ਹੈਲੋ, ਅਹ ਬੱਤੀ ਵਾਲੇ ਬੋਲਦੇ ਆ?
ਹਾਂਜੀ ਭੈਣ ਜੀ, ਬਿਜਲੀ ਵਿਭਾਗ ਤੋਂ ਗੱਲ ਕਰ ਰਹੇ ਹਾਂ।
ਅਹ ਤੇ ਮੈਂ ਕਹਿਣਾ ਪਾਣੀ ਦੀ ਇੱਕ ਛਿੱਟ ਪਈ ਨਹੀਂ ਤੇ ਬੱਤੀ ਇੱਥੇ ਸਾਡੇ ਗਈ ਨਹੀਂ ਹੈ, ਤੇ ਬੱਤੀ ਕਾਹਤੋਂ ਭੇਜਤੀ ਆ?
ਉਹ ਭੈਣ ਜੀ, ਮੀਂਹ ਪੈਣ ਡਿਆ ਸੀ, ਤਾਰਾਂ ਕੱਟੀਆਂ ਗਈਆਂ ਜੀ।
ਤੇ ਤਾਰਾਂ ਕੱਟੀਆਂ ਗਈਆਂ ਨਾ ਮੀਂਹ ਚ ਕੀ ਉਹਨੂੰ ਕਹਿੰਦੇ, ਪਾਣੀ ਦੀ ਥਾਂ ਤੇ ਬਲੇਡ ਡਿੱਗਣ ਡਏ ਆ। ਤੁਹਾਡੀਆਂ ਤਾਰਾਂ ਕੱਟੀਆਂ ਗਈਆਂ ਜਿਹੜੀਆਂ, ਤੁਹਾਡੀ ਕੋ ਸਮਝ ਨਹੀਂ ਆਉਂਦੀ ਹੈ ਨਾ। ਮੀਂਹ ਆਵੇ ਤਾਂ ਬੱਤੀ ਘੱਲ ਦਿੰਦੇ ਜੇ, ਹਨੇਰੀ ਆਵੇ ਤਾਂ ਬੱਤੀ ਘੱਲ ਦਿੰਦੇ ਜੇ, ਵਾਢੀਆਂ ਦਾ ਸੀਜ਼ਨ ਹੈ ਤਾਂ ਬੱਤੀ ਘੱਲ ਦਿੰਦੇ, ਜ਼ਿਆਦਾ ਗਰਮੀ ਪਵੇ ਤਾਂ ਬੱਤੀ ਘੱਲ ਦਿੰਦੇ ਜੇ, ਜੇ ਪ੍ਰਾਹੁਣੇ ਆ ਗਏ ਕਿਤੇ ਤਾਂ ਬੱਤੀ ਘੱਲ ਦਿੰਦੇ ਜੇ। ਹੁਣ ਮੇਰਾ ਟੈਂਕੀ 'ਚ ਪਾਣੀ ਮੁੱਕਿਆ ਤਾਂ ਵੀ ਬੱਤੀ ਘੱਲਤੀ ਆ।
ਉਹ ਬੀਬੀ ਬੈਸੀ ਜਾਣ ਡਈ ਐ, ਐਵੇਂ ਉਧਰ ਹਨੇਰੀ ਆਈ, ਤਾਰਾਂ ਕੱਟੀਆਂ ਗਈਆਂ ਸੀਗੀਆਂ ਤਾਂ ਕਰਕੇ।
ਬਸ ਹਨੇਰੀ ਆਈ ਸੀ ਤਾਰਾਂ ਕੱਟੀਆਂ ਗਈਆਂ, ਤੂੰ ਥੁੱਕ ਨਾ ਜੋੜੀਆਂ ਹੈਗੀਆਂ, ਐਡੀ ਛੇਤੀ ਕੱਟੀਆਂ ਗਈਆਂ। ਵੇ ਗੱਲਾਂ ਮਾਰਦੇ ਆ ਵੀ। ਬੱਤੀ ਘੱਲ ਇੱਥੇ, ਮੈਂ ਤੈਨੂੰ ਦੱਸਾਂ, ਮੈਨੂੰ ਗਰਮੀ ਬੜੀ ਲੱਗਣ ਡਈ ਆ।
ਉਹ ਬੀਬੀ, ਤੂੰ ਬੱਤੀ ਬੱਤੀ ਕਰੀ ਜਾਣ ਡਈ, ਤੂੰ ਬੱਤੀ ਦੇ ਨਾਲ ਲੱਗਣਾ ਵਾ, ਦੱਸ ਹੈ ਦੱਸ।
ਆਹੋ, ਮੈਂ ਨਾਲ ਲੱਗਣਾ ਹੀ ਹੈ। ਜੇ ਆਈ ਨਾ ਨਾ ਤੇ ਮੈਂ ਤੈਨੂੰ ਦੱਸਾਂ ਤਾਂ ਮੈਂ ਤੈਨੂੰ ਨਾਲ ਲਾ ਦੇਣਾ ਈ ਬੱਤੀ ਦੇ। ਉਹ ਗੱਲ ਨਾ ਕੀ ਆ ਤੇਰਾ?
ਮੇਰਾ ਨਾਮ ਗੁਰਪ੍ਰੀਤ ਸਿੰਘ। ਕਿਉਂ?
ਤੇ ਤੂੰ ਅਹ, ਕੀ ਉਹਨੂੰ ਕਹਿੰਦੇ, ਬੰਸੋ ਦਾ ਮੁੰਡਾ ਤੇ ਨਹੀਂਗਾ?
ਬੰਸੋ? ਬੰਸੋ ਕੌਣ ਆ ਜੀ?
ਵੇ ਸਾਡੇ ਪਿੰਡ ਚ ਰਹਿੰਦੀ ਆ, ਉਹਦਾ ਨਾਲ ਮੁੰਡੇ ਦਾ ਨਾਮ ਵੀ ਇਹੋ ਕੁਛ ਹੀ ਆ।
ਆਹੋ, ਜਿੰਨੇ ਇਸ ਨਾਂ ਦੇ ਮੁੰਡੇ ਸਾਰੇ ਬੰਸੋ ਦੇ ਹੀ ਮੁੰਡੇ ਹੋ ਗਏ ਆ ਕਿ ਬੀਬੀ ਹਨਾ।
ਉਹ ਨਹੀਂ, ਤੂੰ ਵੀ ਤੇਰੇ ਵਾਂਗੂ ਬਕਵਾਸ ਜੀ ਬੜੀ ਕਰਦਾ ਨਾ, ਤਾਂ ਕਹਿਣ ਡਈ।
ਬੀਬੀ, ਜਿਹੋ ਜਿਹੇ ਤੇਰੇ ਲੱਛਣ ਨੇ ਨਾ, ਜਾਂ ਬੱਤੀ ਤੇਰੀ ਮਹੀਨਾ ਨਹੀਂ ਆਉਣੀ ਚਾਹੀਦੀ, ਮੈਂ ਤੈਨੂੰ ਦੱਸਾਂ।
ਅੱਗੀ ਹਾਏ ਹਾਏ ਹਾਏ।